ਇੱਕ ਵਾਰੀ ਇੱਕ ਵਾਰੀ ਹੰਸ ਹੰਸਨੀ ਦੇ ਨਾਲ, ਗੱਲ ਸੁਣਨ ਵਾਲੀ ਹੈ ਬਾਈ ਜੀ, ਹੰਸਨੀ ਦੇ ਨਾਲ ਜਾ ਰਿਹਾ ਆ, ਰਸਤੇ ਦੇ ਵਿੱਚ ਰਾਤ ਪੈ ਜਾਂਦੀ ਆ। ਸੋ ਟਾਹਣੀ ਦੇ ਉੱਤੇ ਉਹ ਬਹਿੰਦੇ ਆ ਰਾਤ ਕੱਟਣ ਵਾਸਤੇ। ਹੰਸ ਹੰਸਨੀ ਨੂੰ ਬਾਤ ਸੁਣਾਉਂਦਾ ਤੇ ਬਾਤ ਦੇ ਅਖੀਰ ਦੇ ਵਿੱਚ ਉਹ ਇੱਕ ਗੱਲ ਕਹਿੰਦਾ, ਕਹਿੰਦਾ ਜਿਹੜੇ ਘਰ ਦੇ ਉੱਤੋਂ ਦੀ ਉੱਲੂ ਲੰਘ ਜਾਂਦੇ ਆ ਨਾ, ਉਹ ਘਰ ਦੇ ਵਿੱਚ ਉਜਾੜਾਂ ਪੈ ਜਾਂਦੀਆਂ। ਜਿਹੜੇ ਘਰ ਦੇ ਵਿੱਚ ਉੱਲੂ ਬੋਲਣ ਲੱਗ ਜਾਣ, ਉੱਥੇ ਉਜਾੜਾਂ ਪੈ ਜਾਂਦੀਆਂ। ਸੋ ਉੱਥੇ ਇੱਕ ਉੱਲੂ ਬੈਠਾ ਸੀ, ਉਹਦੇ ਬੜੇ ਦਿਲ ਨੂੰ ਲੱਗੀ ਗੱਲ ਕਿ ਇਹ ਇਹਨੇ ਕਿਹੜੀ ਗੱਲ ਕੀਤੀ। ਜਦੋਂ ਸਵੇਰ ਹੋਈ, ਹੰਸ ਉੱਥੋਂ ਜਾਣ ਲੱਗਿਆ ਤੇ ਉੱਲੂ ਨੇ ਅੱਗੋਂ ਰੋਕ ਲਿਆ। ਉੱਲੂ ਕਹਿੰਦਾ ਵੀ ਹੰਸ, ਤੂੰ ਮੇਰੇ ਘਰ ਵਾਲੀ ਲੈ ਕੇ ਕਿੱਧਰ ਚੱਲਿਆ? ਹੰਸ ਕਹਿੰਦਾ ਕਿ ਨਹੀਂ ਭਾਈ ਸਾਹਿਬ, ਇਹ ਤਾਂ ਮੇਰੇ ਘਰ ਵਾਲੀ ਆ। ਉਹ ਕਹਿੰਦਾ, ਉੱਲੂ ਕਹਿੰਦਾ, ਆਪਾਂ ਪੰਚਾਇਤ ਕੋਲੇ ਚੱਲਦੇ ਆਂ, ਪੰਚਾਇਤ ਤੋਂ ਫੈਸਲਾ ਕਰਾ ਲੈਂਦੇ ਆ। ਹੰਸ ਕਹਿੰਦਾ, ਜਦੋਂ ਮੈਂ ਸੱਚਾ ਆ ਤੇ ਮੈਨੂੰ ਕਿਹੜੀ ਗੱਲ ਦਾ ਡਰ, ਚਲੋ ਪੰਚਾਇਤ ਕੋਲੋਂ ਫੈਸਲਾ ਕਰਾ ਲਈਏ। ਪੰਚਾਇਤ ਕੋਲੇ ਗੱਲ ਗਈ। ਪੰਚਾਇਤ ਦੇ ਵਿੱਚ ਜਿਹੜਾ ਕਾਂ ਸੀ ਉਹ ਉਹਦਾ ਮੁਖੀ ਸੀ ਤੇ ਹੋਰ ਘੁੱਗੀਆਂ ਗਟਾਰਾਂ ਮੰਤਰੀ। ਜਦੋਂ ਹੰਸ ਦੇ ਹੱਕ ਦੇ ਵਿੱਚ ਫੈਸਲਾ ਹੋਣ ਲੱਗਿਆ ਤੇ ਨਾਲ ਬੈਠਾ ਛੋਟਾ ਕਾਂ, ਛੋਟੇ ਕਾਂ ਤੋਂ ਮਤਲਬ ਸਮਝਦੇ ਹੋ ਨਾ, ਛੋਟਾ ਮੰਤਰੀ ਜਿਹੜਾ, ਸਮਝ ਗਏ ਸਮਝ ਗਏ। ਉਹ ਹੁੱਜ ਮਾਰ ਕੇ ਕਹਿੰਦਾ, ਉਹ ਹੁੱਜ ਮਾਰ ਕੇ ਕਹਿੰਦਾ, ਜੇ ਹੰਸ ਦੇ ਹੱਕ ਦੇ ਵਿੱਚ ਫੈਸਲਾ ਦੇਤਾ, ਉਹ ਤਾਂ ਹੰਸਨੀ ਲੈ ਕੇ ਉੱਡ ਜੂਗਾ। ਜੇ ਜੇ ਉੱਲੂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ, ਹੰਸਨੀ ਇੱਥੇ ਰਹੂਗੀ, ਸਾਨੂੰ ਵੀ ਦਿਖਦੀ ਰਹੂਗੀ। ਸੋ ਮੁੱਕਦੀ ਗੱਲ ਕੀ, ਉੱਲੂ ਦੇ ਹੱਕ ਦੇ ਵਿੱਚ ਫੈਸਲਾ ਹੋ ਗਿਆ। ਸੋ ਹੰਸ ਜਦੋਂ ਕੱਲਾ ਹੀ ਜਾਣ ਲੱਗਾ ਤਾਂ ਉੱਲੂ ਨੇ ਰੋਕ ਲਿਆ, ਕਹਿੰਦਾ ਓਏ ਜਾ ਲੈ ਜਾ ਆਪਣੀ ਘਰ ਵਾਲੀ, ਪਰ ਪਰ ਇੱਕ ਗੱਲ ਯਾਦ ਰੱਖੀਂ। ਉੱਲੂ ਕਹਿੰਦਾ, ਘਰਾਂ ਦੇ ਵਿੱਚ ਉਜਾੜੇ ਉੱਲੂਆਂ ਕਰਕੇ ਨਹੀਂ ਪੈਂਦੇ, ਉੱਲੂਆਂ ਦੇ ਬੋਲਣ ਕਰਕੇ ਨਹੀਂ ਪੈਂਦੇ। ਉਹ ਕਹਿੰਦਾ ਘਰਾਂ ਦੇ ਵਿੱਚ ਉਜਾੜੇ ਕਾਵਾਂ ਦੀ ਪੰਚਾਇਤ ਕਰਕੇ ਪੈਂਦੇ ਆ, ਗਲਤ ਸਰਕਾਰਾਂ ਕਰਕੇ ਪੈਂਦੇ ਆ। ਸੋ ਵੀਰੋ।